ਅੱਜ ਜਿਹੜੀ ਮਸ਼ੀਨ ਲਗਾਈ ਗਈ ਹੈ ਇਹਦਾ ਕੀ ਕੰਮ ਹੈ ਜੀ ਅ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਕੁਮਾਰ ਮਲਕ ਜੀ ਆਈਪੀਐਸ ਜਿਹੜਾ ਹਿਸ਼ਾਰਪੁਰ ਜਿਨ੍ਹਾਂ ਦੇ ਸਖਤ ਦਿਸ਼ਾ ਨਿਰਦੇਸ਼ਨ ਕਿ ਅ ਅਗਰ ਕੋਈ ਵੀ ਵਿਅਕਤੀ ਜਿਹੜਾ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤੇ ਉਹਨਾਂ ਦੇ ਖਿਲਾਫ ਜਿਹੜਾ ਸਖਤੀ ਨਾਲ ਪੇਸ਼ ਆਇਆ ਜਾਵੇ ਚਾਹੇ ਕੋਈ ਟੂ-ਵੀਲਰ ਹੋਵੇ ਬਿਨਾ ਮਰਗਾਟ ਬਿਨਾ ਨੰਬਰ ਪਲੇਟ ਜਾਂ ਬੁਲਟ ਮੋਟਰਸਾਈਕਲਾਂ ਦੇ ਅੱਜਕੱਲ ਪਟਾਕੇ ਬਹੁਤ ਦੇ ਨੌਜਵਾਨ ਮਰਵਾਉਂਦੇ ਆ ਜਿਨ੍ਹਾਂ ਨੂੰ ਅਸੀਂ ਸਮੇਂ-ਸਮੇਂ ਤੇ ਵੇਰ ਵੀ ਕਰਦੇ ਰਹਿੰਦੇ ਆ ਤੇ ਇਸ ਦੇ ਨਾਲ ਜਿਹੜੀਆਂ ਅੱਜਕੱਲ ਹਾਈ ਬ੍ਰਾਈਡਡ ਗੱਡੀਆਂ ਆ ਗਈਆਂ ਨੇ ਜਿਨ੍ਹਾਂ ਦੀ ਸਪੀਡ ਬਹੁਤ ਜ਼ਿਆਦਾ ਹੈਗੀ ਆ ਤੇ ਨੌਜਵਾਨ ਜਿਹੜੇ ਲੜਕੇ ਆ ਉਹ ਮਤਲਬ ਕਿ ਉਹਨਾਂ ਨੂੰ ਇੰਨਾ ਚੀਜ਼ਾਂ ਬਾਰੇ ਨੌਲੇਜ ਨਹੀਂ ਵੀ ਗੱਡੀਆਂ ਤੇ ਬਹੁਤ ਦੌੜਦੀਆਂ ਪਰ ਇਹ ਭਜਦੀਆਂ ਵੀ ਬਹੁਤ ਨੇ ਜਿੰਨੀ ਮਰਜ਼ੀ ਭਜਾਈ ਜਾਓ ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਹੈਪਨਿੰਗ ਨਾ ਹੋ ਜਾਵੇ ਇਹ ਇਸ ਵਾਸਤੇ ਜਿਹੜੀ ਹੈ ਸਪੀਡੋਮੀਟਰ ਜਿਹੜੀ ਮਸ਼ੀਨ ਆ ਉਹ ਟ੍ਰੈਫਿਕ ਨਿਯਮਾਂ ਨੂੰ ਮਤਲਬ ਕਿ ਜਿਹੜੇ ਤੋੜਦੇ ਆ ਉਹਨੂੰ ਰੋਕਣ ਵਾਸਤੇ ਇਹ ਜਿਹੜੀ ਮਸ਼ੀਨ ਲਗਾਈ ਗਈ ਆ ਤੇ ਕੀ ਕਰਨ ਹਿਸ਼ਾਰਪੁਰ ਜਿਹੜੇ ਦੀ ਗੱਲ ਕੀਤੀ ਹੈ ਕਿੰਨੀਆਂ ਸਪੀਡੋਮੀਟਰ ਆ ਤੇ ਕੀ ਕੀ ਦਾ ਰੂਟ ਹੁੰਦਾ ਇਹ ਸਿਰਫ ਹਿਸ਼ਾਰਪੁਰ ਜਿਲ੍ਹੇ ਦੇ ਵਿੱਚ ਇੱਕੋ ਹੀ ਸਪੀਡੋਮੀਟਰ ਮਸ਼ੀਨ ਆ ਤੇ ਇਹਦੇ ਜਿੰਨੇ ਵੀ ਹਿਸ਼ਾਰਪੁਰ ਦੇ 7 ਜਿਹੜੇ ਆ ਹਾਈਵੇ ਪੈਂਦੇ ਹਿਸ਼ਾਰਪੁਰ ਨੂੰ ਜਿਹੜੇ ਆ ਛੋਟੇ ਸ਼ਰਾਣਾਂ ਜੋੜਦੇ ਆ ਉਹਨਾਂ ਦੇ ਉੱਤੇ ਅਸੀਂ ਜਿਹੜੀਆਂ ਇਹਨੂੰ ਟਰਨ ਬਾਈ ਟਰਨ ਜਿਹੜੀ ਆ ਉੱਥੇ ਲਗਾਈ ਪਈ ਹੈਗੀ ਆ ਤੇ ਕਿਹਦੀ ਰੇਂਜ ਹੁੰਦੀ ਹੈ ਇਹਦੀ ਜਿਹੜੀ ਆ ਮਤਲਬ ਕਿ ਜਿਹੜੀਆਂ ਕਾਰ ਦੀ ਆ ਉਹ 80 ਦੀ ਹੈਗੀ ਆ ਸਪੀਡ ਜਿਹੜੀ ਆ ਲਿਮਟ ਹੈਗੀ ਆ ਤੇ ਜਿਹੜੀ ਇਦਾਂ ਹੀ ਬੱਸ ਟਰੱਕ ਜਿਹੜੀ ਆ ਉਹਦੀ 60 ਦੀ ਤੇ ਟੂ ਵੀਲਰ ਜਿਹੜਾ ਉਹ 40 45 ਦੀ ਜਿਹੜੀ ਆ ਇਹਨਾਂ ਦੀ ਸਪੀਡ ਲਿਮਟ ਹੈਗੀ ਆ ਪਰ ਦੇਖਣ ਨੂੰ ਹੈ ਸਪੀਡੋਮੀਟਰ ਤਾਂ ਲਗਾ ਦਿੱਤਾ ਗਿਆ ਕਈ ਜਗ੍ਹਾ ਤੇ ਸਪੀਡ ਦੀ ਜਿਹੜਾ బోర్ਡ ਆ ਸਾਈਨ ਬੋਰਡ ਲਗਾਏ ਨਹੀਂ ਲੋਕ ਹਾਂ ਜੀ ਹਾਂ ਹਾਂ ਮੈਂ ਕਹਾਂ ਇਸ ਸਬੰਧ ਵਿੱਚ ਪਹਿਲਾਂ ਵੀ ਇੱਕ ਨਾ ਗੱਲ ਹੋਈ ਸੀਗੀ ਆਪਾਂ ਨਾ ਇਹਦੇ ਸਬੰਧ 'ਚ ਜਿਹੜੇ ਸੱਤ ਜਿਹੜੇ ਆਪਣੇ ਹਾਈਵੇ ਹੁਸ਼ਿਆਰਪੁਰ ਨੂੰ ਜੋੜਦੇ ਹੈਗੇ ਆ ਉਹਨਾਂ ਦੇ ਉੱਪਰ ਜਿਹੜੇ ਅਸੀਂ ਇਹਨਾਂ ਦੇ ਬਕਾਇਦਾ ਜਿਹੜੇ ਆ ਉਹ ਲਗਾਏ ਹੋਏ ਨੇ ਹੁਸ਼ਿਆਰਪੁਰ ਪੁਲਿਸ ਲੋਕ ਕੀ ਅਪੀਲ ਕਰਦੇ ਆ ਆਮ ਲੋਕਾਂ ਨੂੰ ਮੇਰੀ ਜਨਤਾ ਨੂੰ ਅਪੀਲ ਹੈ ਕਿ ਦੇਖੋ ਵਾਹਨ ਤਾਂ ਅੱਜਕੱਲ ਹਾਈਬ੍ਰਿਡਡ ਆ ਹੀ ਰਹੇ ਹੈਗੇ ਆ ਪਰ ਤੁਸੀਂ ਆਪਣੇ ਅੰਡਰ ਕੰਟਰੋਲ ਸਪੀਡ 'ਚ ਚੱਲੋ ਤੇ ਆਪਣੀ ਵੀ ਆਪ ਵੀ ਸੁਰੱਖਿਆ ਰੱਖੋ ਤੇ ਦੂਜਿਆਂ ਦੀ ਵੀ ਸੁਰੱਖਿਆ ਦਾ ਧਿਆਨ ਰੱਖੋ ਤੇ ਬਿਨਾ ਆਪਣਾ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਕਰਕੇ ਜਿਹੜੀ ਆ ਉਹ ਵਾਹਨ ਨਾ ਚਲਾਓ ਤੇ ਇਹੀ ਮੇਰੀ ਲੋਕਾਂ ਨੂੰ ਪੀਲਾ